ਸਾਡੇ ਵਿੱਚੋਂ ਹਰ ਕੋਈ ਮਹਾਨ ਸ਼ਖਸੀਅਤਾਂ ਦੇ ਮੋਢਿਆਂ ਤੇ ਖੜ੍ਹਾ ਹੈ। ਉਹ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਪਹਾੜ ਹਿਲਾਏ, ਤੂਫਾਨਾਂ ਦਾ ਸਾਹਮਣਾ ਕੀਤਾ ਅਤੇ ਅਜਿਹੇ ਬੋਝ ਚੁੱਕੇ ਜੋ ਅਸੀਂ ਕਦੇ ਦੇਖੇ ਵੀ ਨਹੀਂ। ਇਹ ਮਹਾਨ ਸ਼ਖਸੀਅਤਾਂ ਕੌਣ ਹਨ? ਸਾਡੇ ਮਾਪੇ। ਉਹ ਸਾਡੇ ਸੁਪਨਿਆਂ ਦੇ ਚੁੱਪਚਾਪ ਨਿਰਮਾਤਾ ਹਨ, ਜੋ ਅਕਸਰ ਆਪਣੀ ਆਰਾਮ, ਇੱਛਾਵਾਂ ਅਤੇ ਇੱਥੋਂ ਤੱਕ ਕਿ ਆਪਣੇ ਆਪ ਨੂੰ ਵੀ ਕੁਰਬਾਨ ਕਰ ਦਿੰਦੇ ਹਨ ਤਾਂ ਜੋ ਅਸੀਂ ਖਿੜ ਸਕੀਏ। ਅਸੀਂ ਪਿਆਰ ਦੀ ਗੱਲ ਕਰਦੇ ਹਾਂ, ਪਰ ਮਾਪਿਆਂ ਦਾ ਪਿਆਰ ਕਿਸੇ ਹੋਰ ਸ਼ਕਤੀ ਵਰਗਾ ਨਹੀਂ, ਇੱਕ ਨਿਰਸਵਾਰਥ ਸ਼ਰਧਾ ਜੋ ਸਾਡੀਆਂ ਜ਼ਰੂਰਤਾਂ, ਸਾਡੇ ਭਵਿੱਖ ਨੂੰ ਹਰ ਚੀਜ਼ ਤੋਂ ਉੱਪਰ ਰੱਖਦੀ ਹੈ, ਹਮੇਸ਼ਾ। ਐਲੈਕਸ ਨੂੰ ਮਿਲੋ, ਇੱਕ ਅਜਿਹਾ ਆਦਮੀ ਜਿਸਨੇ ਤਰੱਕੀ ਕਰ ਲਈ ਸੀ। ਇੱਕ ਸਫਲ ਉਦਯੋਗਪਤੀ, ਇੱਕ ਦੂਰਅੰਦੇਸ਼ੀ ਆਗੂ। ਉਸਨੇ ਉਹ ਸਭ ਕੁਝ ਹਾਸਲ ਕਰ ਲਿਆ ਸੀ ਜੋ ਉਸਦੇ ਮਾਪਿਆਂ ਨੇ ਉਸ ਲਈ ਕਦੇ ਸੁਪਨਾ ਵੇਖਿਆ ਸੀ, ਅਤੇ ਹੋਰ ਵੀ ਬਹੁਤ ਕੁਝ। ਫਿਰ ਵੀ, ਉਸ ਦੀ ਵਿਸ਼ਾਲ ਕੋਠੀ, ਉਸ ਦੀਆਂ ਲਗਜ਼ਰੀ ਕਾਰਾਂ ਅਤੇ ਉਸ ਦੇ ਭਰੇ ਹੋਏ ਬੈਂਕ ਖਾਤਿਆਂ ਦੇ ਬਾਵਜੂਦ, ਉਸ ਦੇ ਦਿਲ ਵਿੱਚ ਇੱਕ ਅਦ੍ਰਿਸ਼ਟ ਦਰਦ ਬਣਿਆ ਹੋਇਆ ਸੀ। ਉਸਨੇ ਆਪਣੇ ਬੁੱਢੇ ਮਾਪਿਆਂ ਵੱਲ ਵੇਖਿਆ, ਜੋ ਕਮਜ਼ੋਰ ਪਰ ਹਮੇਸ਼ਾ ਖੁਸ਼ਹਾਲ ਸਨ, ਉਸ ਸੁੰਦਰ ਘਰ ਵਿੱਚ ਆਰਾਮ ਨਾਲ ਰਹਿ ਰਹੇ ਸਨ ਜੋ ਉਸਨੇ ਉਹਨਾਂ ਲਈ ਖਰੀਦਿਆ ਸੀ। ਉਸਨੇ ਉਹਨਾਂ ਨੂੰ ਤੋਹਫ਼ਿਆਂ ਨਾਲ ਭਰ ਦਿੱਤਾ, ਵਿਦੇਸ਼ੀ ਛੁੱਟੀਆਂ, ਨਵੇਂ ਗੈਜੇਟ, ਦੇਖਭਾਲ ਕਰਨ ਵਾਲਿਆਂ ਦੀ ਇੱਕ ਟੀਮ। ਉਹ ਮੁਸਕਰਾਏ, ਉਹਨਾਂ ਨੇ ਉਸ ਦਾ ਧੰਨਵਾਦ ਕੀਤਾ, ਪਰ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਖਾਸ ਦੂਰ ਦੀ ਨਿਮਰਤਾ ਸੀ, ਇੱਕ ਨਿਰਮਲ ਸ਼ੁਕਰਗੁਜ਼ਾਰੀ ਜੋ ਸੱਚੀ ਖੁਸ਼ੀ ਦੀ ਡੂੰਘਾਈ ਤੱਕ ਨਹੀਂ ਪਹੁੰਚੀ ਸੀ। ਐਲੈਕਸ ਨੂੰ ਵੱਧਦੀ ਨਿਰਾਸ਼ਾ ਮਹਿਸੂਸ ਹੋਈ। ਉਸਨੇ ਇੱਕ ਸਾਮਰਾਜ ਬਣਾਇਆ ਸੀ, ਪਰ ਉਹ ਆਪਣੇ ਮਾਪਿਆਂ ਦੀ ਅਸਲੀ, ਬੋਝ ਰਹਿਤ ਖੁਸ਼ੀ ਨਹੀਂ ਖਰੀਦ ਸਕਿਆ। ਉਹ ਉਹਨਾਂ ਦਾ ਕਰਜ਼ਾ ਚੁਕਾਉਣਾ ਚਾਹੁੰਦਾ ਸੀ, ਸੱਚਮੁੱਚ ਹਰ ਚੀਜ਼ ਲਈ ਉਹਨਾਂ ਦਾ ਕਰਜ਼ਾ ਚੁਕਾਉਣਾ ਚਾਹੁੰਦਾ ਸੀ। ਐਲੈਕਸ ਨੇ ਹੋਰ ਕੋਸ਼ਿਸ਼ ਕੀਤੀ। ਉਸਨੇ ਹੋਰ ਵੀ ਸ਼ਾਨਦਾਰ ਯਾਤਰਾਵਾਂ ਦੀ ਯੋਜਨਾ ਬਣਾਈ, ਹੋਰ ਮਹਿੰਗੇ ਤੋਹਫ਼ੇ ਖਰੀਦੇ। ਉਸਨੇ ਰੋਜ਼ਾਨਾ ਗੋਰਮੇਟ ਖਾਣੇ ਡਿਲੀਵਰ ਕਰਵਾਉਣ ਦਾ ਪ੍ਰਬੰਧ ਕੀਤਾ। ਫਿਰ ਵੀ, ਉਹ ਸੂਖਮ ਉਦਾਸੀ ਬਣੀ ਰਹੀ। ਇੱਕ ਸ਼ਾਮ, ਉਹਨਾਂ ਨੂੰ ਮਿਲਣ ਵੇਲੇ, ਉਸਨੇ ਆਪਣੀ ਮਾਂ ਨੂੰ ਪੁਰਾਣੀਆਂ ਫੋਟੋ ਐਲਬਮਾਂ ਨੂੰ ਬੜੀ ਬਾਰੀਕੀ ਨਾਲ ਸਜਾਉਂਦੇ ਵੇਖਿਆ। ਉਸਦੇ ਬੁੱਲ੍ਹਾਂ ਤੇ ਇੱਕ ਧੁੰਦਲੀ ਮੁਸਕਰਾਹਟ ਸੀ। ਉਸਦਾ ਪਿਤਾ ਖਿੜਕੀ ਕੋਲ ਬੈਠਾ, ਡੁੱਬਦੇ ਸੂਰਜ ਵੱਲ ਵੇਖ ਰਿਹਾ ਸੀ, ਉਸ ਦੀਆਂ ਅੱਖਾਂ ਵਿੱਚ ਇੱਕ ਉਦਾਸ ਜਿਹੀ ਝਲਕ ਸੀ। ਐਲੈਕਸ ਨੇ ਗੱਲਬਾਤ ਦਾ ਇੱਕ ਟੁਕੜਾ ਸੁਣਿਆ। ਉਸ ਦੀ ਮਾਂ ਨੇ ਹੌਲੀ ਜਿਹੇ ਕਿਹਾ, "ਉਹ ਪੁਰਾਣਾ ਪਿਕਨਿਕ ਕੰਬਲ ਯਾਦ ਹੈ? ਅਸੀਂ ਛੋਟੇ ਐਲੈਕਸ ਨੂੰ ਹਰ ਐਤਵਾਰ ਵਿਲੋ ਕ੍ਰੀਕ ਲੈ ਜਾਂਦੇ ਸੀ। ਉਸ ਨੂੰ ਉਹ ਪੀਨਟ ਬਟਰ ਸੈਂਡਵਿਚ ਬਹੁਤ ਪਸੰਦ ਸਨ।" ਉਸ ਦੇ ਪਿਤਾ ਨੇ ਸਿਰ ਹਿਲਾਇਆ, "ਸਧਾਰਨ ਸਮਾਂ ਸੀ। ਪਰ ਅਸੀਂ ਸਾਰੇ ਇਕੱਠੇ ਸੀ।" ਬਾਅਦ ਵਿੱਚ, ਐਲੈਕਸ ਨੂੰ ਅਟਾਰੀ ਵਿੱਚ ਇੱਕ ਧੂੜ ਭਰਿਆ ਡੱਬਾ ਮਿਲਿਆ। ਅੰਦਰ, ਬਚਪਨ ਦੀਆਂ ਡਰਾਇੰਗਾਂ ਅਤੇ ਰਿਪੋਰਟ ਕਾਰਡਾਂ ਦੇ ਵਿਚਕਾਰ, ਇੱਕ ਫਿੱਕੀ ਜਿਹੀ ਤਸਵੀਰ ਸੀ। ਇਹ ਉਸਦੇ ਮਾਪਿਆਂ ਦੀ ਸੀ, ਜੋ ਬਹੁਤ ਛੋਟੇ ਸਨ, ਹੱਸ ਰਹੇ ਸਨ, ਇੱਕ ਨਦੀ ਦੇ ਕਿਨਾਰੇ ਇੱਕ ਪੁਰਾਣੇ ਪਿਕਨਿਕ ਕੰਬਲ ਤੇ ਬੈਠੇ ਸਨ, ਇੱਕ ਛੋਟਾ ਐਲੈਕਸ ਉਹਨਾਂ ਦੇ ਵਿਚਕਾਰ ਖਿੜਖਿੜਾ ਰਿਹਾ ਸੀ।
ਉਹ ਚਮਕਦਾਰ, ਸੱਚਮੁੱਚ ਜੀਵੰਤ ਲੱਗ ਰਹੇ ਸਨ, ਉਹਨਾਂ ਦੇ ਸਾਧਾਰਨ ਆਲੇ ਦੁਆਲੇ ਦੇ ਬਾਵਜੂਦ। ਇੱਕ ਵਿਚਾਰ ਨੇ ਉਸ ਨੂੰ ਚੁਭਿਆ। ਇਹ ਉਹਨਾਂ ਚੀਜ਼ਾਂ ਬਾਰੇ ਨਹੀਂ ਸੀ ਜੋ ਉਹਨਾਂ ਕੋਲ ਨਹੀਂ ਸਨ, ਇਹ ਉਸ ਸਮੇਂ ਬਾਰੇ ਸੀ ਜੋ ਉਹਨਾਂ ਨੇ ਗੁਆਇਆ ਸੀ। ਇਹ ਉਸ ਲਗਜ਼ਰੀ ਬਾਰੇ ਨਹੀਂ ਸੀ ਜੋ ਉਹ ਦੇ ਰਿਹਾ ਸੀ, ਬਲਕਿ ਉਸ ਦੀ ਹਾਜ਼ਰੀ ਬਾਰੇ ਸੀ ਜੋ ਉਹ ਨਹੀਂ ਦੇ ਰਿਹਾ ਸੀ। ਉਹਨਾਂ ਦਾ ਬਲੀਦਾਨ ਉਸ ਦੇ ਲਈ ਦੌਲਤ ਕਮਾਉਣ ਲਈ ਨਹੀਂ ਸੀ, ਬਲਕਿ ਉਸ ਦੇ ਲਈ ਇੱਕ ਪੂਰੀ, ਖੁਸ਼ਹਾਲ ਜ਼ਿੰਦਗੀ ਜਿਉਣ ਲਈ ਸੀ, ਅਤੇ ਸਭ ਤੋਂ ਮਹੱਤਵਪੂਰਨ, ਉਸ ਜ਼ਿੰਦਗੀ ਨੂੰ ਉਹਨਾਂ ਨਾਲ ਸਾਂਝਾ ਕਰਨ ਲਈ ਸੀ। ਉਹ ਉਸ ਦੀ ਦੌਲਤ ਨਹੀਂ ਚਾਹੁੰਦੇ ਸਨ, ਉਹ ਉਸ ਦੀ ਭਲਾਈ, ਉਸ ਦੀ ਖੁਸ਼ੀ, ਉਸ ਦਾ ਸਮਾਂ ਚਾਹੁੰਦੇ ਸਨ। ਇਹ ਖੁਲਾਸਾ ਉਸ ਨੂੰ ਸੁਨਾਮੀ ਦੀ ਤਾਕਤ ਨਾਲ ਟੱਕਰਿਆ। ਉਸਨੇ ਆਪਣਾ ਫੋਨ ਪਾਸੇ ਰੱਖ ਦਿੱਤਾ, ਆਪਣੀ ਅਗਲੀ ਵੱਡੀ ਮੀਟਿੰਗ ਰੱਦ ਕਰ ਦਿੱਤੀ। ਉਹ ਖੁਦ ਕਰਿਆਨੇ ਦੀ ਦੁਕਾਨ ਤੇ ਗਿਆ, ਸਧਾਰਨ ਸਮੱਗਰੀ ਖਰੀਦੀ ਅਤੇ ਆਪਣੇ ਮਾਪਿਆਂ ਦੇ ਘਰ ਵਾਪਸ ਆ ਗਿਆ। ਉਸਨੇ ਕਿਸੇ ਸ਼ੈਫ ਤੋਂ ਰਾਤ ਦਾ ਖਾਣਾ ਨਹੀਂ ਬਣਵਾਇਆ, ਉਸਨੇ ਆਪਣੀ ਮਾਂ ਨਾਲ ਉਹਨਾਂ ਦਾ ਮਨਪਸੰਦ ਸਧਾਰਨ ਭੋਜਨ ਬਣਾਇਆ, ਗੱਲਾਂ ਕੀਤੀਆਂ, ਹੱਸਿਆ, ਅਜਿਹੀਆਂ ਕਹਾਣੀਆਂ ਸਾਂਝੀਆਂ ਕੀਤੀਆਂ ਜਿਨ੍ਹਾਂ ਬਾਰੇ ਉਸਨੇ ਸਾਲਾਂ ਤੋਂ ਸੋਚਿਆ ਵੀ ਨਹੀਂ ਸੀ। ਉਸਨੇ ਆਪਣੇ ਪਿਤਾ ਦੀਆਂ ਜਵਾਨੀ ਦੀਆਂ ਕਹਾਣੀਆਂ ਨੂੰ ਬੜੇ ਧਿਆਨ ਨਾਲ ਸੁਣਿਆ, ਨਾ ਕਿ ਉਸ ਆਮ ਨਿਮਰਤਾ ਭਰੀ ਸਿਰ ਹਿਲਾਉਣ ਨਾਲ ਜੋ ਉਹ ਆਮ ਤੌਰ ਤੇ ਦਿੰਦਾ ਸੀ, ਬਲਕਿ ਅਸਲ ਸ਼ਮੂਲੀਅਤ ਨਾਲ। ਅਗਲੇ ਦਿਨ ਉਹ ਉਹਨਾਂ ਨੂੰ 5 ਸਿਤਾਰਾ ਰਿਜ਼ੋਰਟ ਨਹੀਂ, ਬਲਕਿ ਵਿਲੋ ਕ੍ਰੀਕ ਲੈ ਗਿਆ, ਉਹ ਜਗ੍ਹਾ ਜੋ ਫੋਟੋ ਵਿੱਚ ਸੀ। ਉਹ ਇੱਕ ਨਵਾਂ, ਸਧਾਰਨ ਪਿਕਨਿਕ ਕੰਬਲ ਅਤੇ ਘਰੇ ਬਣੇ ਪੀਨਟ ਬਟਰ ਸੈਂਡਵਿਚ ਲੈ ਕੇ ਆਇਆ। ਜਦੋਂ ਉਹ ਉੱਥੇ ਬੈਠੇ ਸਨ, ਸੂਰਜ ਉਹਨਾਂ ਦੇ ਚਿਹਰਿਆਂ ਤੇ ਗਰਮ ਸੀ, ਸ਼ਾਂਤ ਕਹਾਣੀਆਂ ਸਾਂਝੀਆਂ ਕਰ ਰਹੇ ਸਨ। ਐਲੈਕਸ ਨੇ ਅਖੀਰ ਇਹ ਦੇਖਿਆ। ਸੱਚੀ, ਬੋਝ ਰਹਿਤ ਖੁਸ਼ੀ। ਉਹ ਖੁਸ਼ੀ ਜੋ ਪੈਸੇ ਨਾਲ ਕਦੇ ਨਹੀਂ ਖਰੀਦੀ ਜਾ ਸਕਦੀ, ਕਿਉਂਕਿ ਇਹ ਹਾਜ਼ਰੀ, ਸੰਬੰਧ ਅਤੇ ਉਹਨਾਂ ਦੇ ਬਲੀਦਾਨ ਦੀ ਅਸਲ ਭਾਵਨਾ ਨੂੰ ਮੁੜ ਸੁਰਜੀਤ ਕਰਨ ਤੋਂ ਪੈਦਾ ਹੋਈ ਸੀ। ਇੱਥੇ ਡੂੰਘਾ ਸਬਕ ਇਹ ਹੈ ਕਿ ਮਾਪਿਆਂ ਦਾ ਬਲੀਦਾਨ ਭੌਤਿਕ ਵਸਤੂਆਂ ਨਾਲ ਚੁਕਾਈ ਜਾਣ ਵਾਲੀ ਕਰਜ਼ਾ ਨਹੀਂ ਹੈ, ਬਲਕਿ ਇੱਕ ਵਿਰਾਸਤ ਹੈ ਜਿਸ ਨੂੰ ਸਾਡੇ ਕੰਮਾਂ, ਸਾਡੇ ਸਮੇਂ ਅਤੇ ਸਾਡੇ ਪਿਆਰ ਰਾਹੀਂ ਸਨਮਾਨਿਤ ਕੀਤਾ ਜਾਣਾ ਚਾਹੀਦਾ ਹੈ। ਸਾਡੇ ਮਾਪਿਆਂ ਨੇ ਸਾਡੇ ਲਈ ਅਮੀਰ ਬਣਨ ਲਈ ਆਪਣੇ ਸੁਪਨੇ ਕੁਰਬਾਨ ਨਹੀਂ ਕੀਤੇ, ਉਹਨਾਂ ਨੇ ਸਾਡੇ ਲਈ ਅਰਥਪੂਰਨ ਜ਼ਿੰਦਗੀ ਜਿਉਣ, ਖੁਸ਼ ਰਹਿਣ, ਮੌਜੂਦ ਰਹਿਣ ਲਈ ਕੁਰਬਾਨੀ ਦਿੱਤੀ। ਉਹ ਸਾਡੀ ਭਲਾਈ, ਸਾਡੀ ਹਾਸੇ, ਸਾਡੇ ਸਾਂਝੇ ਪਲਾਂ ਨੂੰ ਚਾਹੁੰਦੇ ਸਨ। ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਸਾਡੇ ਵਿੱਚ ਲਗਾ ਦਿੱਤੀਆਂ, ਡਾਲਰਾਂ ਵਿੱਚ ਨਿਵੇਸ਼ ਤੇ ਵਾਪਸੀ ਦੀ ਉਮੀਦ ਨਹੀਂ ਕੀਤੀ, ਬਲਕਿ ਸੰਬੰਧ ਅਤੇ ਪਿਆਰ ਦੀ ਸਥਾਈ ਮੁਦਰਾ ਵਿੱਚ। ਸਭ ਤੋਂ ਵੱਡਾ ਤੋਹਫ਼ਾ ਜੋ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਉਹ ਨਹੀਂ ਜੋ ਅਸੀਂ ਖਰੀਦ ਸਕਦੇ ਹਾਂ, ਬਲਕਿ ਉਹ ਜੋ ਅਸੀਂ ਦੇਣਾ ਚੁਣਦੇ ਹਾਂ, ਸਾਡੀ ਅਸਲੀ ਹਾਜ਼ਰੀ, ਸਾਡੇ ਸੁਣਨ ਵਾਲੇ ਕੰਨ, ਸਾਡੀ ਸਾਂਝੀ ਹਾਸੇ ਅਤੇ ਇੱਕ ਜ਼ਿੰਦਗੀ ਜੋ ਉਹਨਾਂ ਦੁਆਰਾ ਸਿਖਾਏ ਗਏ ਕਦਰਾਂ ਕੀਮਤਾਂ ਦਾ ਸਨਮਾਨ ਕਰਦੀ ਹੈ। ਇਹ ਯਾਦ ਰੱਖਣਾ ਹੈ ਕਿ ਸਭ ਤੋਂ ਵੱਡੀ ਦੌਲਤ ਵਪਾਰ ਵਿੱਚ ਨਹੀਂ, ਸੰਬੰਧਾਂ ਵਿੱਚ ਮਿਲਦੀ ਹੈ। ਅੱਜ ਇੱਕ ਪਲ ਕੱਢੋ, ਆਪਣੇ ਮਾਪਿਆਂ ਨੂੰ ਫੋਨ ਕਰੋ, ਉਹਨਾਂ ਨੂੰ ਮਿਲੋ, ਇੱਕ ਸਧਾਰਨ ਭੋਜਨ, ਇੱਕ ਸ਼ਾਂਤ ਗੱਲਬਾਤ ਸਾਂਝੀ ਕਰੋ। ਉਹਨਾਂ ਦੇ ਬਲੀਦਾਨ ਦੇ ਦਿਲ ਨਾਲ ਦੁਬਾਰਾ ਜੁੜੋ। ਭੌਤਿਕ ਅਦਾਇਗੀ ਦੀ ਪਿੱਛਾ ਤੁਹਾਡੀ ਮੌਜੂਦਗੀ ਦੇ ਅਨਮੋਲ ਤੋਹਫ਼ੇ ਨੂੰ ਢੱਕਣ ਨਾ ਦਿਓ। ਉਹਨਾਂ ਦਾ ਸਭ ਤੋਂ ਵੱਡਾ ਇਨਾਮ ਤੁਸੀਂ ਹੋ, ਸੱਚਮੁੱਚ ਤੁਸੀਂ ਹੋ।
ਜੇਕਰ ਇਹ ਕਹਾਣੀ ਤੁਹਾਡੇ ਨਾਲ ਜੁੜੀ, ਤਾਂ ਲਾਈਕ ਬਟਨ ਦਬਾਓ, ਟਿੱਪਣੀਆਂ ਵਿੱਚ ਆਪਣੇ ਵਿਚਾਰ ਸਾਂਝੇ ਕਰੋ ਅਤੇ PunjabiRepo ਦੀ ਗਾਹਕੀ ਲਓ ਤਾਂ ਜੋ ਹੋਰ ਕਹਾਣੀਆਂ ਲਈ ਜੋ ਸੰਬੰਧਾਂ ਨੂੰ ਪ੍ਰੇਰਿਤ ਕਰਦੀਆਂ ਹਨ ਅਤੇ ਸਾਨੂੰ ਯਾਦ ਦਿਵਾਉਂਦੀਆਂ ਹਨ ਕਿ ਅਸਲ ਵਿੱਚ ਕੀ ਮਹੱਤਵਪੂਰਨ ਹੈ।